ਅੱਜ ਦੀ ਵੀਡੀਓ ਹੋਣ ਜਾ ਰਹੀ ਹੈ ਖਾਸ ਜੀ। ਤੁਹਾਨੂੰ ਦਿਖਾਉਣਾ ਹੈਗੇ ਭਾਂਡੇ ਮਿੱਟੀ ਦੇ ਕਿਵੇਂ ਬਣਦੇ ਹੈਗੇ। ਆਹ ਦੇਖੋ ਬਈ, ਮਿੱਟੀ ਆ ਕਾਲੀ ਇਹ, ਜਿਹਤੋਂ ਬਣਦੇ ਹੈਗੇ ਭਾਂਡੇ। ਢੇਰ ਲੱਗਿਆ ਪਿਆ। ਤੇ ਇੱਧਰ ਦੇਖੋ ਤੁਸੀਂ, ਰੰਗ ਰੁੰਗ ਮਾਰਿਆ ਪਿਆ ਹੈਗਾ ਜਿਹੜੇ ਬਰਤਨ ਬਣਾਏ ਹੈਗੇ। ਵਰਤਾਂ ਦਾ ਸਮਾਨ ਆ ਬਈ, ਚੱਕਰੀਆਂ ਕਹਿ ਦਿੰਦੇ ਇਹਨਾਂ ਨੂੰ। ਹੁਣ ਚੱਲਦੇ ਆਂ ਜੀ ਆਪਾਂ ਅੰਦਰ। ਆਹ ਦੇਖੋ ਇੱਧਰ ਮਿੱਟੀ ਪਿਉਂਤੀ ਪਈ ਆ। ਆਹ ਦੇਖੋ ਬਈ, ਇੱਧਰ ਦੀਵੇ ਵਗੈਰਾ ਬਣਾਏ ਪਏ ਆ। ਆਹ ਦੇਖੋ ਵੀ ਇੱਧਰ ਅੰਕਲ ਬਣਾਈ ਜਾਂਦਾ ਗਾ ਦੀਵੇ, ਤੁਹਾਨੂੰ ਦਿਖਾਉਣੇ ਆ। ਹੋਰ ਅੰਕਲ ਜੀ, ਠੀਕ ਹੋ?
ਵਧੀਆ।
ਦੇਖੋ ਵੀ ਐਂ ਤਿਆਰ ਹੁੰਦੇ ਆ ਵੀ ਮਿੱਟੀ ਤੋਂ ਭਾਂਡੇ, ਐਂ ਬਣ ਰਿਹਾ ਦੀਵੇ। ਆਹ ਦੇਖੋ, ਇੱਧਰ ਧਾਗਾ ਗਾ ਅੰਕਲ ਕੋਲੇ, ਧਾਗੀ ਨਾ ਅੰਕਲ?
ਹਾਂ। ਮੇਰੇ ਕੋਲ ਵਾਧੂ ਲਿਆਂਦੇ ਆ ਖਿੱਚ ਕੇ, ਮੈਂ ਲੈ ਯਾਰ ਖਿੱਚ ਕੇ ਯਾਰ ਕਿੱਥੇ ਲੱਗੀ ਜਾਂਦਾ ਖਿੱਚ ਮੈਂ ਕਿਹੜਾ ਜੀ ਉੱਥੇ ਮੈਂ ਤਾਂ ਕੰਮ ਕਰਨਾ ਹੀ ਹੈ, ਬਣਾਈ ਜਾਣਾ, ਮੈਂ 2 ਘੰਟੇ ਬਣਾਈ ਜਾ ਬੈਠਾ।
ਅੱਛਾ ਜੀ। ਸਾਰੀ ਉਮਰ ਹੀ ਟੱਪ ਗਈ ਨਾ ਜੀ ਆਹ ਕੰਮ ਕਰਦੇ।
ਖਿੱਚ ਗਈ ਜੀ।
ਐਂ ਬਣਦੇ ਆ ਬਈ ਮਿੱਟੀ ਦੇ ਭਾਂਡੇ, ਦੀਵੇ ਵਗੈਰਾ ਬਣਦੇ ਹੈਗੇ, ਤੌੜੇ, ਜਿੰਨੇ ਵੀ ਮਿੱਟੀ ਦੇ ਬਰਤਨ ਬਣਦੇ ਹੈਗੇ ਐਂ ਤਿਆਰ ਕੀਤੇ। ਅੰਕਲ, ਪਹਿਲਾਂ ਤਾਂ ਨਹੀਂ ਆਹ ਹੁੰਦਾ ਸੀਗਾ, ਹੁਣ ਤਾਂ ਆਹ ਮਸ਼ੀਨ ਤੇ।
ਬਿਜਲੀ ਵਾਲਾ ਆ ਗਿਆ।
ਪਹਿਲਾਂ ਪਹਿਲਾਂ ਹੱਥੀਂ ਹੁੰਦਾ ਸੀ ਨਾ,
ਹੱਥੀ।
ਲੱਕੜ ਜੀ ਵਾਲਾ ਹਨਾ?
ਪੱਥਰ ਦਾ।
ਪੱਥਰ ਦਾ ਹੁੰਦਾ ਸੀਗਾ, ਜਿਹੜਾ ਇਹਨੂੰ ਚਲਾਉਂਦੇ ਸੀ ਉਹ ਲੱਕੜ ਦਾ ਹੀ ਹੁੰਦਾ ਸੀ।
ਇਹ ਲੱਕੜ ਦਾ।
ਹਾਂ। ਹਾਂ, ਦੇਖੋ ਵੀ ਇੱਧਰ ਮੋਟਰ ਲੱਗੀ ਹੋਈ ਹੈ।
ਇੱਕ ਆਂਟੀ ਕਨੇ ਵੀ ਲਿਆ ਤੇ ਕਿਵੇਂ ਮਿੱਟੀ ਕਰਦੇ ਹੁੰਦੇ ਦੇਖ, ਕਿਵੇਂ ਐਂ ਮਿੱਟੀ ਕਰਨੀ ਪੈਂਦੀ ਹੈ ਦੇਖ।
ਇੱਧਰੋਂ ਬਈ ਇੱਧਰ ਪਹਿਲਾਂ ਮਿੱਟੀ ਭਿਉਂਤੀ ਜਾਂਦੀ ਹੈ।
ਸਾਰਾ ਕੁਝ ਦੱਸ ਦੇ ਸਮਝਾ ਦੇ।
ਕਿੰਨੇ ਦਿਨ ਹੋ ਗਏ ਆਂਟੀ ਨੂੰ ਭਿਉਂਤੀ ਨੂੰ?
3 ਦਿਨ ਹੋ ਗਏ।
3 ਦਿਨ ਹੋ ਗਏ। 3 ਦਿਨਾਂ ਬਾਅਦ ਫਿਰ ਅੱਜ
3 ਦਿਨਾਂ ਬਾਅਦ ਚੱਕਦੇ ਨੇ।
3 ਦਿਨਾਂ ਬਾਅਦ ਵੀ ਮਿੱਟੀ ਚੱਕੀ ਹੈਗੀ। ਇੱਧਰ ਦੇਖ ਸਕਦੇ ਹੋ ਪੇੜੇ ਜਿਹੇ ਬਣਾ ਬਣਾ ਰੱਖੀ ਜਾਂਦੇ ਆ। ਇਹਦੇ ਨਾਲ ਫਿਰ ਗੰਢ ਨਹੀਂ ਰਹਿੰਦੀ ਹਨਾ ਅੰਕਲ ਜੀ?
ਝਾਰਨੀ ਨਾ ਝਾਰਨ।
ਅੱਛਾ, ਮਿੱਟੀ ਕੁੱਟ ਕੇ ਝਾੜਦੇ ਹੋ ਜੀ ਉਹਨੂੰ।
ਪਹਿਲਾਂ ਆ ਦੇਖ ਭੰਤੀ ਪਈ ਆ, ਆਹ ਭੰਤੀ ਪਈ ਆ। ਫਿਰ ਉਹ ਝਾਰਨਾ ਉਰੇ ਧਰ ਕੇ ਫੇਰ ਕੱਢਾਂਗੇ, ਫੇਰ ਇਹ ਤੀਜੇ ਦਿਨ ਫੇਰ ਚੱਕਾਂਗੇ।
ਅੱਛਾ ਜੀ।
ਝਾਰਨੇ ਵਿੱਚ
ਪਹਿਲਾਂ ਵੀ ਤੁਹਾਨੂੰ ਦਿਖਾਇਆ ਬਾਹਰ ਮਿੱਟੀ ਦੇਖ ਲਓ ਕੁੱਟੀ ਪਈ ਸੀਗੀ ਕਿ ਇਹਦੇ ਵਿੱਚ ਇਕੱਠੀ ਕਰੀ ਜਾਂਦੀ ਹੈ ਕਿ ਉਦੋਂ ਬਾਅਦ ਫਿਰ ਗੁੰਨ ਕੇ
ਦੂਆ ਤਾਂ ਜਦੋਂ ਕਰਦੀ ਹੋ ਜਾਂਦੀ ਆ, ਬੱਤ ਹੋ ਜਾਂਦੀ ਆ, ਉਦੋਂ ਢੱਕੀ ਜਾਂਦੀ ਆ।
ਇਹਨੂੰ ਢੱਕਣਾ ਵੀ ਇਦੋਂ ਬਾਅਦ ਜੀ।
ਆਹ ਦੇਖ, ਉਹਦੇ ਚ ਢੱਕੀ ਪਈ ਆ, ਇਹਦੇ ਚ ਢੱਕੀ ਪਈ।
ਅੱਛਾ ਜੀ, ਆਹ ਦੇਖੋ ਬਈ ਬਣਾ ਕੇ ਉਦੋਂ ਬਾਅਦ ਢੱਕਦੇ ਆ ਮਿੱਟੀ ਨੂੰ। ਉਹ ਦਿਖਾ ਦਿੰਦਾ ਤੁਹਾਨੂੰ।
ਫੇਰ ਇਹ ਸੁੱਕ ਜੂਗੀ, ਨਹੀਂ ਤਾਂ ਕਾਗਜ਼ ਚ ਢੱਕਣੀ ਪੈਂਦੀ ਆ।
ਠੀਕ ਹੈ, ਦਿੱਤੀ ਜਾਂਦੀ ਹੈ ਮਿੱਟੀ, ਆਹ ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਫਿਰ ਇਧਰੋਂ ਆਹ ਝਾਰਨਾ ਪਿਆ।
ਫੇਰ ਇੱਥੇ ਝਾਰਨਾ ਧਰ ਕੇ ਕੱਢੀ।
ਆਂਟੀ ਕਹਿੰਦੇ ਝਾਰਨ ਨਾਲ ਫਿਰ ਇਹਦੇ ਵਿੱਚ ਛਾਣ ਲੈਂਦੇ ਹੈਗੇ। ਗਿੱਲੀ ਮਿੱਟੀ ਨੂੰ ਛਾਣਦੇ ਹੋ ਜੀ ਝਾਰਨੇ ਰਾਹੀਂ?
ਹਾਂ ਹਾਂ, ਘੋਲੂਆ ਕਰਕੇ,
ਅੱਛਾ, ਘੋਲੂਆ ਕਰਕੇ ਬਈ ਵੀ ਕੋਈ ਗੰਢ ਨਾ ਰਹੇ, ਨਹੀਂ ਤਾਂ ਫਿਰ ਕੋਈ ਜਦੋਂ ਭਾਂਡਾ ਬਣਾਉਣਾ ਉਦੋਂ ਦਿੱਕਤ ਆਉਂਦੀ ਹੈਗੀ।
ਘੋਲੂਆ ਕਰਕੇ।
ਆਹ ਦੇਖੋ ਵੀ ਤਿਆਰ ਕਰਕੇ ਰੱਖ ਛੱਡੇ ਹੋਏ ਆ, ਚੱਪਣ ਆ ਗਏ, ਚੁੱਲ੍ਹੇ ਬਣਾਏ ਹੋਏ ਆ, ਤੰਦੂਰ। ਆਹ ਲਓ ਜੀ, ਟੌਪ ਪੂਰਾ ਹੈਗਾ, ਤਿਆਰ ਕਰ ਰੱਖਿਆ। ਉਹਦੇ ਉਹਨਾਂ ਨੂੰ ਵੀ ਰੰਗ ਨਹੀਂ ਕੀਤਾ। ਉੱਧਰ ਬਾਹਰ ਤੁਹਾਨੂੰ ਦਿਖਾਇਆ ਨਾ, ਉੱਥੇ ਰੰਗ ਵਗੈਰਾ ਕਰਕੇ ਸੁਕਾਈ ਜਾਂਦੇ ਆ। ਇਹ ਕਿੱਥੋਂ ਲੈ ਕੇ ਆਉਣੇ ਹੋ ਤੁਸੀਂ?
ਉਹ ਬਹੁਤ ਦੂਰੋਂ ਆਉਂਦੇ ਆ।
ਅੱਛਾ ਜੀ,
ਇਹ ਤਾਂ ਭਾਈ ਭਗਤ ਕੋਲੋਂ ਆਉਂਦੀ ਹੈ।
ਭਾਈ ਭਗਤੇ ਕੋਲੋਂ ਆਉਂਦੀ ਮਿੱਟੀ ਜੀ। ਠੀਕ। ਦੇਖੋ ਵੀ ਐਂ ਤਿਆਰ ਹੁੰਦੇ ਆ ਕਿ ਦੀਵੇ।
ਹੂੰ। ਘਰੋਂ ਲੈ ਕੇ ਜਾਂਦੇ।
ਠੀਕ ਹੈ। ਪਹਿਲਾਂ ਬਾਪ ਦਾਦੇ ਕਰਦੇ ਹੋਣੇ ਕੰਮ।
ਚੁੱਲ੍ਹਾ ਬਣਾ ਕੇ ਜਾਣਾ।
ਬਾਕੀ ਸਾਰੇ ਪਿੰਡਾਂ 'ਚ ਨੇੜੇ ਤੇੜੇ ਤੁਸੀਂ ਜਾਂਦੇ ਹੋ ਹਨਾ ਜੀ?
ਸਪਲਾਈ ਕਰਦੇ ਆ।
ਸਾਰਾ ਵਰਤ ਉਹਨਾਂ ਦਾ ਸੀਜ਼ਨ ਆ ਹੁਣ, ਵਰਤਾਂ ਦਾ ਸੀਜ਼ਨ ਆ, ਉਹਦੇ ਲਈ ਤਿਆਰ ਮਾਲ ਕਰਿਆ ਹੋਇਆ ਵੀ ਦੇਖ ਸਕਦੇ ਹੋ ਤੁਸੀਂ।
ਹਾਂ, ਵਰਤਾਂ ਦਾ।
ਬਾਹਰ ਕੀ ਕਹਿੰਦੇ ਬਾਹਰ ਵੀ। ਫਿਰ ਜਿਹੜਾ ਇਹਨਾਂ ਤੇ ਰੰਗ ਕਰਦੇ ਹੋ ਜੀ, ਉਹ ਰੰਗ ਕਿਹੜਾ ਰੰਗ ਹੁੰਦਾ ਗਾ?
ਪੀਲੀ ਮਿੱਟੀ।
ਪੀਲੀ ਮਿੱਟੀ?
ਹਾਂ, ਦਵਾਈ ਵਾਲੀ।
ਅੱਛਾ ਜੀ, ਜਿਵੇਂ ਆਪਣੇ ਗਾਚੀ ਹੁੰਦੀ ਹੈਗੀ।
ਗਾਚੀ। ਪੀਲੀ ਪੀਲੀ ਗਾਚੀ ਨਹੀਂ ਹੁੰਦੀ ਆਪਣੀ ਫੱਟੀਆਂ ਤੇ ਘਸਾਉਣ ਵਾਲੀ, ਉਹ ਚੀਜ਼ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਪਹਿਲਾਂ ਫੱਟੀਆਂ ਪੋਚਦੇ ਹੁੰਦੇ ਸੀ ਗਾਜਨੀ ਨਾਲ, ਹੁਣ ਤਾਂ ਫੱਟੀਆਂ ਦਾ ਹਾਂ ਰਿਵਾਜ ਨਹੀਂ ਹੈਗਾ ਜੀ।
ਉਹਦਾ ਰਿਵਾਜ ਚੱਕਿਆ ਗਿਆ। ਹੁਣ ਤਾਂ ਸਲੇਟਾਂ ਆ ਗਿਆ, ਸਲੇਟਾਂ ਵੀ ਉਹ ਕੰਪਿਊਟਰ ਆ ਗਈਆਂ।
ਹਾਂਜੀ ਹਾਂਜੀ।
ਪਹਿਲਾਂ ਹੁੰਦੀਆਂ ਫੱਟੀਆਂ। ਫੱਟੀਆਂ ਦੇ ਵਿੱਚ ਤੇ ਗਾਚੀ ਲਾਉਂਦੇ, ਫਿਰ ਉਹਨੂੰ ਲਾ ਲੈਂਦੇ ਜਾਂਦੇ, ਪੋਚ ਕੇ ਹੱਥ ਨੇ ਫੇਰ ਪੋਚ ਲੈਂਦੇ, ਫਿਰ ਕੱਚੀ ਗਾਚੀ ਲਾ ਲੈਂਦੇ।
ਅੱਛਾ ਜੀ। ਠੀਕ ਹੈ ਜੀ।
ਇਹ ਚੀਜ਼ ਹੈ।
ਮਿੱਟੀ ਦੀ ਕਟਿੰਗ ਹੁੰਦੀ ਹੈ ਜੀ। ਆਓ ਤੁਹਾਨੂੰ ਅੰਦਰ ਦਿਖਾਉਣੇ ਹੈਗੇ। ਆਹ ਦੇਖੋ ਵੀ ਇੱਧਰ ਤਿਆਰ ਕਰਿਆ ਹੋਇਆ ਮਾਲ ਆ, ਦੇਖ ਸਕਦੇ ਹੋ ਤੁਸੀਂ। ਭਾਂਡੇ ਵਗੈਰਾ ਜਿਹੜੇ ਤਿਆਰ ਕੀਤੇ ਆ। ਉੱਥੋਂ ਇੱਥੇ ਤੱਕ ਮਿੱਟੀ ਨੂੰ ਆਉਂਦੇ ਨੂੰ, ਭਾਂਡਾ ਬਣਾਉਣ ਤੱਕ
ਇਹ ਤਕਰੀਬਨ ਸਾਰਾ ਦਿਨ ਚੱਲ ਹੀ ਰਿਹਾ।
ਨਹੀਂ ਕਿੰਨੇ ਦਿਨ? ਜਿਵੇਂ ਆਪਾਂ ਮਿੱਟੀ ਪਹਿਲਾਂ ਕੁੱਟਦੇ ਆ ਬਾਹਰੋਂ, ਫਿਰ ਛਾਣ ਕੇ ਲੈ ਕੇ ਆਉਣਾ, ਫਿਰ ਭਿਆਉਣੇ ਕਰਦੇ ਆ, ਕਿੰਨੇ ਦਿਨ ਲੱਗ ਜਾਂਦੇ ਹੈਗੇ?
3 ਦਿਨ।
3 ਦਿਨਾਂ 'ਚ ਤਿਆਰ ਹੁੰਦਾ ਜੀ? 3 ਦਿਨਾਂ 'ਚ ਬਈ।
ਇਹਦੀ ਕਟਾਈ ਕਰਦੇ ਆ।
ਠੀਕ ਹੈ ਜੀ।
ਕਟਾਈ ਕਰਕੇ ਫੇਰ ਇਹਨਾਂ ਨੂੰ ਬੱਠਲਾਂ ਚੱਕ ਕੇ ਬਾਹਰਲੀ ਸਾਈਡ ਭਿਉਂਦੇ ਇਹਨਾਂ ਨੂੰ।
ਠੀਕ ਹੈ ਜੀ।
ਫਿਰ ਇਹਦਾ ਕਰਦੇ ਆ ਘੋਲ।
ਠੀਕ ਹੈ ਜੀ।
ਘੋਲ ਕੱਢ ਕੇ ਤੇ ਉਦੋਂ ਬਾਅਦ ਫਿਰ ਇਹਨੂੰ ਮਤਲਬ ਔਲ 'ਚ ਪਾ ਦਿੰਦੇ ਆ, ਭਾਂਡੇ ਦੇ ਵਿੱਚ ਟਿਕਾਣਾ ਬਣਾਇਆ ਹੋਇਆ ਉੱਥੇ।
ਹਾਂਜੀ ਹਾਂਜੀ।
ਇਹਨੂੰ ਟਿਕਾਣੇ ਦੇ ਵਿੱਚ ਪਾ ਕੇ ਜਦੋਂ ਮਿੱਟੀ ਬੱਤ ਆਉਂਦੀ ਹੈ, ਉਹਨੂੰ ਚੱਕ ਕੇ ਫਿਰ ਬਾਹਰ ਪਲਟੀ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਪਲਟੀ ਕਰਕੇ ਜਦੋਂ ਇਹ ਮਿੱਟੀ ਬੱਤ ਆਊਗੀ, ਉਸ ਤੋਂ ਬਾਅਦ ਫਿਰ ਇਹਨੂੰ ਲੇਟ ਕੇ ਕਾਗਜ਼ ਦੇ ਵਿੱਚ ਰੱਖੀਦਾ।
ਹਾਂਜੀ। ਠੀਕ ਹੈ, ਸੁੱਕਣ ਦੋ ਵੀ ਸੁੱਕੇ ਨਾ।
ਹਾਂ ਹਾਂ, ਵੀ ਇਹ ਇੰਨੀ ਨਰਮ ਇੰਨੀ ਜਿੰਨੀ ਚਾਹੀਦਾ ਉਨੀ ਨਰਮ ਰਹੂਗੀ ਇਹ।
ਠੀਕ।
ਮੁਲੇਮ ਜਮਾ ਮੁਲੇਮ ਚਾਹੀਦੀ ਕੁਛ ਨਹੀਂ, ਨਾ ਡੱਕਾ ਨਾ ਮਲੇਮ।
ਕੋਈ ਡਲੀ ਵਗੈਰਾ ਹੁੰਦੀ ਹੈ ਜਾਂ ਕੋਈ ਪੱਥਰ ਵਗੈਰਾ ਕਈ ਵਾਰ ਫਿਰ ਜਦੋਂ ਬਾਅਦ ਚ
ਇੱਥੇ ਦਿੱਕਤ ਆਊ ਫਿਰ, ਇੱਥੇ ਦਿੱਕਤ ਆਊਗੀ।
ਹਾਂ ਬਣਾਉਣੇ ਆਪਾਂ ਮਿੱਟੀ। ਠੀਕ ਹੈ।
ਜੇ ਮਤਲਬ ਛੋਟੀ ਜਿਹੀ ਆਹ ਕੈਂਕਰ ਆ ਗਈ ਨਾ, ਆਹ ਕੈਂਕਰ ਆ ਗਈ,
ਹਾਂਜੀ ਹਾਂਜੀ।
ਆਹ ਕੈਂਕਰ ਆ ਗਈ, ਐਡੀ ਕੈਂਕਰ ਆ ਗਈ, ਆਹ ਚੀਜ਼ ਆ ਗਈ, ਇਹ ਮਤਲਬ ਇਹ ਪਤਾ ਕਿ ਤੋੜੂਗੀ ਇਹਨੂੰ, ਜਦੋਂ ਇਹਦੇ ਨਾਲ ਲੱਗ ਗਿਆ ਤੁਹਾਨੂੰ ਦਿਖਾ ਵੀ ਦਿੰਦੇ, ਇਹ ਤੋੜੂਗੀ ਇੱਥੇ।
ਹਾਂਜੀ ਹਾਂਜੀ। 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 ਅੱਛਾ ਜੀ।
ਇਹਦਾ ਦੱਬ ਲਈ ਮਿੱਟੀ ਨੇ ਫਿਰ ਤਾਂ ਠੀਕ ਹੈ।
ਹਾਂਜੀ ਹਾਂਜੀ।
ਇਹ ਆ ਲੱਗ ਗਈ ਨਾ, ਹੁਣ ਇੱਥੇ ਤੋੜੂਗੀ ਯਾਰ, ਟੁੱਟੂਗਾ ਇਹ।
ਹਾਂਜੀ। ਅੱਛਾ ਜੀ। ਇਹਨੇ ਸਹੀ ਬਣਨਾ ਨਹੀਂ।
ਕਿੱਥੇ ਦੀਵੇ ਨੇ ਤਾਂ ਜਾਣਾ ਸੀਗਾ, ਕਿੱਥੇ ਸੀ ਉਹ, ਇੱਥੇ ਹੀ ਰੁਕਣਾ ਪੈ ਗਿਆ ਇਹਨੂੰ।
ਹਾਂਜੀ ਹਾਂਜੀ। ਠੀਕ ਹੈ। ਲਓ ਜੀ, ਆਪਾਂ ਦੀਵਾ ਬਣਾ ਸਕਦੇ ਆਓ ਯਾਰ। ਲੱਗਿਆ ਬਲੌਗ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ ਤਾਂ ਕਿ ਆਉਣ ਵਾਲੇ ਟਾਈਮ ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ।